ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਅੱਜ ਅਚਨਚੇਤ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਦੇ ਵੱਲੋਂ ਚੈਕਿੰਗ ਕੀਤੀ ਗਈ। ਇਸੇ ਦੌਰਾਨ ਉਹਨਾਂ ਡਾਕਟਰਾਂ ਸਮੇਤ ਲੋਕਾਂ ਦੇ ਨਾਲ ਵੀ ਮੁਲਾਕਾਤ ਕੀਤੀ ਅਤੇ ਕਈ ਕਮੀਆਂ ਵੀ ਦੇਖੀਆਂ। ਇਸੇ ਦੌਰਾਨ ਖੁਦ ਲਾਈਨ 'ਚ ਲੱਗ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨਜ਼ਰ ਆਏ ਤੇ ਜੋ ਦਵਾਈਆਂ ਉਹਨਾਂ ਨੂੰ ਨਹੀਂ ਮਿਲ ਰਹੀਆਂ ਸੀ, ਉਸ ਦਾ ਵੀ ਉਹਨਾਂ ਜ਼ਿਕਰ ਕੀਤਾ ਅਤੇ ਜਾਂਚ ਦੀ ਗੱਲ ਕਹੀ ਹੈ। ਇਸੇ ਦੌਰਾਨ ਉਹਨਾਂ ਦੇ ਨਾਲ ਲੁਧਿਆਣਾ ਦੇ ਸਿਵਲ ਸਰਜਨ ਸਮੇਤ ਸੀਨੀਅਰ ਡਾਕਟਰ ਵੀ ਮੌਜੂਦ ਸੀ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਜੀ, ਮੈਂ ਜਿਹੜੀ ਹੈਗੀ ਅੱਜ ਸਵੇਰੇ ਉੱਥੇ ਜਿਹੜਾ ਹੈਗਾ ਇੱਕ ਇੰਸਪੈਕਸ਼ਨ ਕੀਤੀ ਸੀਗੀ, ਜਿਹਦੇ ਵਿੱਚ ਫੀਡਬੈਕ ਵੀ ਲਿੱਤਾ ਡਾਕਟਰ ਸਾਹਿਬਾਨਾਂ ਤੋਂ, ਮਰੀਜ਼ਾਂ ਤੋਂ ਵੀ ਕਿ ਉਹਨਾਂ ਨੂੰ ਦਵਾਈਆਂ ਜਿਹੜੀ ਹੈਗੀ ਪੰਜਾਬ ਸਰਕਾਰ ਵੱਲੋਂ ਜਿਹੜੀ ਵੀ ਸਹੂਲਤਾਂ ਦਿੱਤੀ ਜਾ ਰਹੀ ਹੈ, ਫ੍ਰੀ ਦਵਾਈ ਹੋ ਗਏ, ਐਕਸਰੇ ਹੋ ਗਏ, ਉਹ ਸਹੂਲਤਾਂ ਮਿਲ ਰਹੀਆਂ ਹੈ ਜਾਂ ਨਹੀਂ। ਜਿਹੜੇ ਮਰੀਜ਼ ਸੀਗੇ ਉੱਥੇ, ਉਹਨਾਂ ਵੱਲੋਂ ਜਿਹੜੀ ਹੈਗੀ ਸੰਤੁਸ਼ਟੀ ਪ੍ਰਗਟਾਈ ਗਈ। ਪਲੱਸ ਇਸ ਤੋਂ ਇਲਾਵਾ ਜਿਹੜੇ ਸਰਕਾਰ ਵੱਲੋਂ ਫੰਡ ਸੈਂਕਸ਼ਨਡ ਹੈ, MCH hospital ਦੀ ਜਿਹੜੀ ਅਪਗ੍ਰੇਡੇਸ਼ਨ ਹੈ, ਉਹ ਵੀ ਕੰਮ ਮੈਂ ਰਿਵਿਊ ਕੀਤਾ ਹੈਗਾ, ਜਿਹਦੇ ਵਿੱਚ ਕੁਝ ਖਾਮੀਆਂ ਮੈਨੂੰ ਦਿਖੀਆਂ, ਸਲੋ ਪੇਸ ਦਿਖਿਆ। ਉਹਦੇ ਤਹਿਤ ਮੈਂ ਕੰਟਰੈਕਟਰ ਦੇ ਨਾਲ ਤੇ ਪਲੱਸ ਮਹਿਕਮੇ ਨਾਲ ਇੱਕ ਮੀਟਿੰਗ ਸੱਦੀ ਹੈਗੀ, ਜਿਸ ਕਰਕੇ ਇਹ ਕੰਮ ਸਮੇਂ ਸਿਰ ਨਿਬੜ ਜਾ ਸਕੇ।
ਸਰ, ਕਿਤੇ ਨਾ ਕਿਤੇ ਪੇਸ਼ੈਂਟਸ ਨੂੰ ਲੈ ਕੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਡਾਕਟਰਸ ਦੀ ਕਮੀ ਹੁੰਦੀ ਹੈ, ਉਸ ਨੂੰ ਲੈ ਕੇ?
ਬਿਲਕੁਲ, ਡੈਫੀਨੇਟਲੀ ਜੀ, ਜਿਹੜਾ ਇਹ ਆਪਣੇ ਗਵਰਨਮੈਂਟ ਪੰਜਾਬ ਸਰਕਾਰ ਵੱਲੋਂ ਵੀ ਜਿਹੜੀ ਹੈਗੀ ਉਪਰਾਲੇ ਕੀਤੇ ਜਾ ਰਹੇ ਹੈਗੇ, ਸਪੈਸ਼ਲਿਸਟ ਵਗੈਰਾ ਨੂੰ ਹਾਇਰ ਕਰਨ ਦੇ ਵੀ ਜਿਹੜੇ ਹੈਗੇ ਹੁਣ ਫੌਰੀ ਤੌਰ 'ਤੇ ਉਹ ਸਾਰੇ ਸਾਰੇ ਜਿਹੜੇ ਪ੍ਰੋਸੈਸ ਨੇ ਉਹ ਸਮੇਂ ਸਿਰ ਮੁਕੰਮਲ ਕੀਤੇ ਜਾ ਰਹੇ ਨੇ ਤੇ ਜਿਹੜੀ ਇਹ ਘਾਟ ਹੈ, ਮੈਨੂੰ ਉਮੀਦ ਹੈ ਕਿ ਛੇਤੀ ਹੀ ਇਹਨੂੰ ਖਤਮ ਕਰ
ਹੋਰ ਸਰ, ਕੋਈ ਮੁੱਢਲੀ ਕੋਈ ਪਾਰਕਿੰਗ ਨੂੰ ਲੈ ਕੇ ਜਾਂ ਕੁਛ?
ਡੈਫੀਨੇਟਲੀ ਪਾਰਕਿੰਗ ਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਟੈਂਡਰ ਇਸ ਵਾਰੀ ਜਿਹੜਾ ਸੀਗਾ ਚੜ੍ਹਿਆ ਨਹੀਂ ਸੀਗਾ। ਗਵਰਨਮੈਂਟ ਨੂੰ ਲਿਖਿਆ ਗਿਆ ਸੀਗਾ ਮੈਂ ਆਪਣੇ ਸਿਵਲ ਸਰਜਨ ਆਫਿਸ ਵੱਲੋਂ ਕਿ ਇਹ ਜਿਹੜੇ ਹੈਗੇ ਰੇਟਸ ਥੋੜ੍ਹੇ ਵੱਧ ਨੇ, ਇਹਨਾਂ ਨੂੰ ਘੱਟ ਕਰਾ ਕੇ ਜਿਹੜਾ ਹੈਗਾ ਟੈਂਡਰ ਅਲਾਟ ਕਰਨ ਦੀ ਪ੍ਰਵਾਨਗੀ ਦਿੱਤੀ ਜਾਵੇ ਤੇ ਉਹ ਰਿਵਾਈਜ਼ ਟੈਂਡਰ ਹੁਣ ਫਲੋਟ ਹੋਏਗਾ ਤੇ ਮੈਨੂੰ ਉਮੀਦ ਹੈ ਕਿ ਜਿਹੜੇ ਹੈਗੇ ਸਾਰੇ ਕੰਮ ਹੌਲੀ ਹੌਲੀ ਆਪਾਂ ਰਿਵਿਊ ਕਰਕੇ ਕਿਸ ਤਰ੍ਹਾਂ ਸਿਟੀਜ਼ਨਸ ਨੂੰ, ਜਿਹੜੇ ਇੱਥੇ ਮਰੀਜ਼ ਆ ਰਹੇ, ਨਾਗਰਿਕਾਂ ਨੂੰ ਚੰਗੀ ਸੇਵਾਵਾਂ ਹੈਲਥ ਮਹਿਕਮੇ ਤੋਂ ਦਿੱਤੀ ਜਾ ਸਕਦੀਆਂ ਹੈਗੀਆਂ, ਉਹ ਅਸੀਂ ਮੁਹੱਈਆ ਕਰਾਵਾਂਗੇ।
ਸਰ, ਸੁਰੱਖਿਆ ਨੂੰ ਲੈ ਕੇ ਡਾਕਟਰਾਂ ਨੇ ਸਵਾਲ ਖੜ੍ਹੇ ਕੀਤੇ ਸੀ, ਉਸ ਨੂੰ ਲੈ ਕੇ ਕਰਤਾ ਕੋਈ ਜਾਣਕਾਰੀ?
ਬਿਲਕੁਲ ਜੀ, ਇਹਦੇ ਤਹਿਤ ਆਲਰੇਡੀ ਮੈਂ ਅੱਜ ਦੇਖਿਆ ਹੈਗਾ ਉੱਥੇ ਪੁਲਿਸ ਚੌਂਕੀ ਬਣੀ ਹੋਈ ਹੈ ਤੇ ਮੈਂ ਡਾਕਟਰਸ ਤੋਂ ਵੀ ਫੀਡਬੈਕ ਲਿੱਤਾ ਸੀਗਾ। ਡਾਕਟਰ ਸਾਹਿਬਾਨਾਂ ਵੱਲੋਂ ਮੈਨੂੰ ਦੱਸਿਆ ਗਿਆ ਕਿ ਦੋ ਜਿਹੜੇ ਪੁਲਿਸਮੈਨ ਨੇ ਉਹ ਸ਼ਾਮ ਨੂੰ ਜਿਹੜੇ ਹੈਗੇ ਹੁਣ ਨਾਈਟ ਡਿਊਟੀ ਵੀ ਉੱਥੇ ਕਰਦੇ ਨੇ, ਨੰਬਰ 1। ਨੰਬਰ 2, ਜਿਹੜੇ ਹੈਗੇ 75 CCTV cameras already ਉੱਥੇ ਇੰਸਟਾਲਡ ਨੇ, ਹੁਣ ਇਹਨਾਂ ਨੂੰ ਅਸੀਂ ਵਧਾ ਕੇ ਲਗਭਗ 150 ਦੇ ਨੇੜੇ ਤੇੜੇ ਆਪਾਂ ਜਿਹੜੇ ਹੈਗੇ ਉਹ ਵੀ ਇੰਕਰੀਜ਼ ਕਰ ਰਹੇ ਹਾਂ। ਉਹ ਸਾਰਾ ਪਲਾਨ ਬਣ ਚੁੱਕਿਆ ਹੈ। ਅੱਜ ਮੈਂ ਇਹਨਾਂ ਨੂੰ ਇਹ ਵੀ ਕਿਹਾ ਕਿ ਜੇ ਕੰਸਰਨ SHO ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਵੀ ਉੱਥੇ ਡਿਸਪਲੇ ਕੀਤਾ ਜਾਵੇ। ਮੈਨੂੰ ਉਮੀਦ ਹੈ ਇਹਨਾਂ ਯਤਨਾਂ ਕਰਕੇ ਜਿਹੜਾ ਹੈਗਾ ਮਾਨਯੋਗ ਮੁੱਖ ਮੰਤਰੀ ਜੀ ਔਰ ਆਪਣੇ ਹੈਲਥ ਮਿਨਿਸਟਰ ਜੀ ਵੱਲੋਂ ਜਿਹੜੀ ਵੀ ਦਿਸ਼ਾ ਨਿਰਦੇਸ਼ ਹੈ, ਉਹਨਾਂ ਦੇ ਸੰਦਰਭ ਦੇ ਵਿੱਚ ਇਹ ਜ਼ਰੂਰ ਚੱਲਣਾ।
ਡੀਸੀ ਸਾਹਿਬ ਨੇ ਵਿਜ਼ਿਟ ਕੀਤਾ ਹਸਪਤਾਲ ਦੇ ਵਿੱਚ ਔਰ ਕੁਝ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਡਿਮਾਂਡ ਕੀਤੀ ਗਈ ਸੀ, ਕੀ ਡਿਮਾਂਡ ਕੀਤੀ ਗਈ ਹੈ?
ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਇੱਕ ਤੇ ਅਸੀਂ ਜਿਹੜਾ ਹੈਗਾ ਪੁਲਿਸ ਦੀ ਸਿਕਿਉਰਿਟੀ ਵਧਾਉਣ ਨੂੰ ਕਿਹਾ ਸੀ ਐਂਡ ਸੈਕੰਡਲੀ ਜਿਹੜਾ ਹੈ ਉੱਥੇ ਸੀਸੀਟੀਵੀ ਕੈਮਰੇਜ਼ ਹੈ। ਐਟ ਪ੍ਰੈਜ਼ੈਂਟ ਸਾਡੇ ਕੋਲ 75 ਜਿਹੜੇ ਸੀਸੀਟੀਵੀ ਕੈਮਰਾਜ਼ ਵਰਕ ਕੀਤੇ ਐਂਡ we demanded that ਜਿਹੜੀ ਇਹਦੀ ਸਟਰੈਂਥ ਹੈ 150 ਤੱਕ ਜਿਹੜੀ ਹੈਗੀ ਕੀਤੀ ਜਾਵੇ।
ਸਰ, ਡਾਕਟਰਾਂ ਦੀ ਕਮੀ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਮਰੀਜ਼ਾਂ ਨੂੰ ਵੀ ਪਰੇਸ਼ਾਨੀਆਂ ਆਉਂਦੀਆਂ, ਉਸ ਬਾਰੇ ਵੀ ਜਿਹੜਾ ਗੌਰ, ਕਿਹੜੀਆਂ ਕਿਹੜੀਆਂ ਸਰ ਮੁੱਢਲੀਆਂ ਹਾਲੇ ਤੱਕ ਜਿਹੜੀਆਂ ਸੁਵਿਧਾਵਾਂ ਹੋਰ ਜ਼ਰੂਰਤ ਹੈ?
ਦੇਖੋ, ਸਟਾਫ ਦੀ ਸ਼ਾਰਟੇਜ ਤੇ ਹੈਗੀ ਹੈ। ਉਹਦੇ ਬਾਰੇ ਸਾਡੇ ਮੰਤਰੀ ਸਾਹਿਬ ਨੇ ਵੀ ਥੋੜ੍ਹੇ ਦਿਨ ਪਹਿਲਾਂ ਕਿਹਾ, 400 ਡਾਕਟਰਸ ਉਹ ਭਰਤੀ ਕਰ ਰਹੇ ਆ, 400 ਦੀ ਹੋਰ ਜਿਹੜੀ ਹੈਗੀ ਭਰਤੀ ਉਹ ਕੱਢ ਰਹੇ ਹੈਗੇ ਆ ਐਂਡ ਸੂਨਰ ਉਮੀਦ ਹੈ ਕਿ ਉਹ ਜਲਦੀ ਉਹਦੀ ਵੀ ਕਮੀ ਪੂਰੀ ਕੀਤੀ ਜਾਵੇ।
ਅੱਜ ਡੀਸੀ ਸਾਹਿਬ ਨੂੰ ਮਿਲੇ ਹੋ ਕੀ ਖਾਸ?
ਬਹੁਤ ਅੱਛਾ ਲੱਗਾ, ਬਹੁਤ ਅੱਛਾ ਲੱਗਾ। ਬੜਾ ਨਿੱਘੇ ਸੁਭਾਅ ਦੇ ਹਨ, ਉਹ ਮਿਲ ਕੇ ਖੁਸ਼ੀ ਹੋਈ।
ਲੱਗਦਾ ਕਿ ਜੋ ਡਿਮਾਂਡਸ ਰੱਖੀਆਂ ਨੇ ਜਲਦ ਪੂਰੀਆਂ ਹੋਣਗੀਆਂ?
ਪੂਰੀ ਪੂਰੀ ਤਰ੍ਹਾਂ।